Sukh Ratia ਤੇ Manjeet Kaur ਦੇ ਉੱਪਰ ਭਾਈ Amritpal Singh mehron ਨੇ ਲਿਆ ਵੱਡਾ ਐਕਸ਼ਨ। ਹੁਣ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਕੱਲ ਭਾਈ Amritpal Singh mehron ਨੇ ਕਿਹਾ ਸੀ ਕਿ ਤੁਸੀਂ ਹੁਣ ਇਹ ਲਾਈਵ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਬੰਦ ਕਰ ਦਿਓ। ਉੱਥੇ ਹੀ Manjeet Kaur ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਲੱਚਰਤਾ ਫੈਲਾਉਣ ਵਾਲੇ ਇੰਸਟਾਗ੍ਰਾਮ ਪੇਜਾਂ ਨੂੰ ਪ੍ਰਮੋਟ ਕੀਤਾ ਤੇ ਕਿਹਾ ਕਿ ਹੁਣ ਸਾਰਾ ਕੁਝ ਇਹਨਾਂ ਪੇਜਾਂ ਦੇ ਉੱਪਰ ਹੀ ਆਇਆ ਕਰੂਗਾ ਮੇਰਾ। ਸੋ ਜਿਸ ਤੋਂ ਬਾਅਦ ਹੁਣ ਭਾਈ Amritpal Singh mehron ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ, Manjeet Kaur ਦੇ ਸਾਡੇ ਰੋਕਣ ਤੋਂ ਬਾਅਦ ਦੀਆਂ ਕੁਝ ਕੁ ਸਟੋਰੀਆਂ ਤੇ ਪ੍ਰੂਫ, ਪੁਲਿਸ ਕਾਰਵਾਈ ਕਰਾਉਣ ਵਾਲੇ ਐਮਪੀ ਭਾਈ ਸਰਬਜੀਤ ਸਿੰਘ ਦੀ ਧਰਮ ਪਤਨੀ। ਅਸੀਂ ਕਿਹਾ ਸੀ ਸਾਡੇ ਲਈ ਸਭ ਇੱਕੋ ਜਿਹੇ ਨੇ। Sukh Ratia ਤੇ manjeet kaur ਨੂੰ ਭਰਾਵਾਂ ਵਾਂਗ ਸਮਝਾਇਆ ਸੀ, ਪਰ ਸਾਡਾ ਮੋਹਾਲੀ ਤੋਂ ਮੋਗੇ ਜਾਣ ਦੀ ਦੇਰ ਸੀ ਕਿ Manjeet Kaur ਨੇ ਫਿਰ ਲੱਚਰਤਾ ਫੈਲਾਉਣ ਵਾਲੇ ਪੇਜਾਂ ਨੂੰ ਪ੍ਰਮੋਟ ਕੀਤਾ। ਦੋ ਵਾਰ ਲਾਈਵ ਹੋਈ, ਪਰ Sukh Ratia ਨੇ ਇੱਕ ਦੋ ਵਾਰ ਗਲਤ ਸ਼ਬਦ ਲਿਖੇ, ਜੋ ਮੈਸੇਜ ਕਰਨ ਤੋਂ ਬਾਅਦ ਉਸਨੇ ਡਿਲੀਟ ਕਰ ਦਿੱਤੇ ਸੀ। Sukh Ratia ਤੇ manjeet kaur ਖਿਲਾਫ ਅੱਜ ਦੋਨਾਂ ਦੇ ਸੰਬੰਧਿਤ ਪੁਲਿਸ ਥਾਣੇ ਵਿੱਚ ਦਰਖਾਸਤ ਤੇ ਨਾਲ ਕੁਝ ਪ੍ਰੂਫ ਦਿੱਤੇ। ਹੁਣ ਦੱਸਾਂਗੇ ਕਿਵੇਂ ਮਸ਼ਹੂਰ ਹੋਈਦਾ। ਬਾਕੀ ਇੱਥੇ ਹੁਣ ਭਾਈ Amritpal Singh mehron ਨੇ ਕੇਸ ਕਰ ਦਿੱਤਾ, ਇਹਨਾਂ ਨੇ ਬਹੁਤ ਗੰਦ ਪਾਇਆ ਸੀ। ਬਾਕੀ ਤੁਸੀਂ ਇਹ ਭਾਈ Amritpal Singh mehron ਦੇ ਫੈਸਲੇ ਬਾਰੇ ਕੀ ਸੋਚਦੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਉਹਨਾਂ ਨੇ ਸਹੀ ਕੀਤਾ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਸਾਂਝਾ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।